ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਪੀਰ ਬੁੱਧੂ ਸ਼ਾਹ ਜੀ, ਜਿਨ੍ਹਾਂ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪ੍ਰਤੀ ਬਹੁਤ ਪਿਆਰ ਸਤਿਕਾਰ ਲਗਾਓ ਸੀ ਔਰ ਉਹਨਾਂ ਦੇ ਚਰਨਾਂ ਦੇ ਭੰਵਰੇ ਪੀਰ ਬੁੱਧੂ ਸ਼ਾਹ ਜੀ ਕਸਬਾ ਢਢੌਰਾ, ਜ਼ਿਲ੍ਹਾ ਯਮੁਨਾ ਨਗਰ, ਹਰਿਆਣਾ ਦੇ ਰਹਿਣ ਵਾਲੇ ਸਨ। ਇਸ ਤੋਂ ਪਹਿਲਾਂ ਇਹ ਕਸਬਾ ਢਢੌਰਾ ਜ਼ਿਲ੍ਹਾ ਅੰਬਾਲਾ ਦੀ ਹਦੂਦ ਅੰਦਰ ਆਉਂਦਾ ਸੀ। ਪੀਰ ਜੀ ਪਹਿਲਾਂ ਬਦਰਦੀਨ ਸ਼ਾਹ ਦੇ ਨਾਮ ਵਜੋਂ ਜਾਣੇ ਜਾਂਦੇ ਸਨ। ਆਪ ਜੀ ਦੀ ਪਤਨੀ ਨਜ਼ੀਰਾ ਜਿੱਥੇ ਪਤੀਵਰਤਾ ਬੀਵੀ ਸੀ, ਉੱਥੇ ਚੰਗੀ ਬਿਰਤੀ ਅਤੇ ਸ਼ੁਭ ਵਿਚਾਰਾਂ ਵਾਲੀ ਸੀ। ਨਜ਼ੀਰਾ ਦੇ ਚਾਰ ਬੇਟੇ ਤੇ ਇੱਕ ਬੇਟੀ ਨੇ ਜਨਮ ਲਿਆ। ਪੀਰ ਜੀ ਦੀ ਔਲਾਦ ਬੜੀ ਆਗਿਆਕਾਰੀ ਅਤੇ ਵਿਸ਼ੇਸ਼ ਖੂਬੀਆਂ ਨਾਲ ਭਰਪੂਰ ਸੀ, ਜਿਨ੍ਹਾਂ ਦੇ ਇਲਾਕੇ ਦੇ ਵਿੱਚ ਬਹੁਤ ਚਰਚੇ ਸਨ। ਪੀਰ ਜੀ ਨੇ ਆਪਣੀ ਪਤਨੀ ਨਾਲ ਇੱਕ ਸਲਾਹ ਬਣਾ ਕੇ ਆਪਣੀ ਬੇਟੀ ਦਾ ਨਿਕਾਹ ਬੜੇ ਹੀ ਮਾਕੂਲ ਘਰ ਆਪਣੀ ਬਰਾਦਰੀ ਦੇ ਪਠਾਣ ਲੜਕੇ ਨਾਲ ਕੀਤਾ। ਪੀਰ ਜੀ ਦਾ ਇਹ ਜਵਾਈ ਸਹੁਰੇ ਘਰ ਤੋਂ ਵਾਰੀ-ਵਾਰੀ ਜਾਂਦਾ ਅਤੇ ਪੀਰ ਜੀ ਨੂੰ ਆਪਣੇ ਸਹੁਰੇ ਵਜੋਂ ਹੀ ਨਹੀਂ, ਬਲਕਿ ਰੱਬ ਵਾਂਗ ਪੂਜਦਾ ਸੀ। ਪੀਰ ਜੀ ਰੱਬ ਦੀ ਬੜੀ ਬੰਦਗੀ ਤੇ ਅੱਲਾਹ ਤਾਲਾ ਦੀ ਰਜ਼ਾ ਵਿੱਚ ਰਹਿਣ ਵਾਲੇ ਨਿਵੇਕਲੇ ਕਿਸਮ ਦੇ ਵਿਅਕਤੀ ਸਨ। ਆਪ ਦੀ ਬੜੀ ਮਾਨਤਾ ਸੀ ਅਤੇ ਦੂਰ ਦੁਰੇਡਿਓਂ ਆਪ ਜੀ ਦੇ ਪਾਸ ਲੋਕਾਂ ਦਾ ਤਾਂਤਾ ਲੱਗਿਆ ਰਹਿੰਦਾ ਸੀ। ਆਪ ਨੂੰ ਮੰਨਣ ਵਾਲੇ ਮੁਰੀਦਾਂ ਦੀ ਗਿਣਤੀ ਦਾ ਕੋਈ ਅੰਤ ਨਹੀਂ ਸੀ। ਆਪ ਸਿੱਖਾਂ ਦੇ 10ਵੇਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਵੱਡੇ ਉਪਾਸ਼ਕ ਸਨ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਦੀ ਤਾਂਘ ਵਿੱਚ ਰਹਿੰਦੇ। ਗਾਹੇ ਬਗਾਹੇ ਆਪਣੇ ਚੇਲਿਆਂ ਮੁਰੀਦਾਂ ਸਹਿਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਗੁਰੂ ਜੀ ਪਾਸ ਚਲੇ ਜਾਂਦੇ ਅਤੇ ਗੁਰੂ ਜੀ ਦੇ ਦਰਬਾਰ ਦੀ ਮਹਿਮਾ ਤੇ ਬਹੁਤ ਪ੍ਰਭਾਵਿਤ ਹੁੰਦੇ ਅਤੇ ਕਈ ਕਈ ਦਿਨ ਉੱਥੇ ਗੁਜ਼ਾਰਦੇ। ਸੂਬਾ ਸਰਹੰਦ ਖਾਂ ਸ਼ੁਰੂ ਤੋਂ ਹੀ ਗੁਰੂ ਘਰ ਦਾ ਦੋਖੀ ਹੋਣ ਦੇ ਨਾਤੇ ਉਹਨੂੰ ਪੀਰ ਬੁੱਧੂ ਸ਼ਾਹ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੇਲ ਮਿਲਾਪ ਬਹੁਤ ਜ਼ਿਆਦਾ ਚੁੱਭਦਾ ਸੀ ਤੇ ਹਰ ਵੇਲੇ ਅੰਦਰ ਹੀ ਅੰਦਰ ਸੜਦਾ ਰਹਿੰਦਾ ਸੀ।
ਮੌਕਾ ਪਾ ਕੇ ਉਹਨੇ ਦਿੱਲੀ ਦੇ ਤਖਤ 'ਤੇ ਬੈਠੇ ਸ਼ਹਿਨਸ਼ਾਹ ਨੂੰ, ਬਾਦਸ਼ਾਹ ਨੂੰ ਜਾ ਚੁਗਲੀ ਲਾਈ ਕਿ ਅੰਬਾਲਾ ਸ਼ਹਿਰ ਨੇੜੇ ਸਢੌਰਾ ਨਾਮੀ ਕਸਬੇ ਦਾ ਰਹਿਣ ਵਾਲਾ ਪੀਰ ਬੁੱਧੂ ਸ਼ਾਹ ਨਾਮੀ ਇੱਕ ਪੀਰ ਮੁਸਲਮਾਨ ਹੁੰਦਿਆਂ ਹੋਇਆਂ ਵੀ ਹਿੰਦੂ ਪੀਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੱਥ ਮਿਲਾਉਂਦਾ ਹੈ, ਉਹਨੂੰ ਸਜਦਾ ਕਰਦਾ ਹੈ। ਇਹ ਪੀਰ ਬੜੀ ਅਜ਼ਮਤ ਵਾਲਾ ਹੈ। ਉਹਦੇ ਬੇਸ਼ੁਮਾਰ ਮੁਰੀਦ ਚੇਲੇ ਬਾਲਕੇ ਹਨ, ਜੋ ਇੱਕ ਫੌਜ ਮਾਫਕ ਦੇਖੇ ਜਾਂਦੇ ਨੇ। ਇਹ ਪੀਰ ਪਠਾਨ ਹੈ ਤੇ ਬੜੇ ਹੀ ਬਹਾਦਰ ਫਿਰਕੇ ਨਾਲ ਸੰਬੰਧਿਤ ਹੈ। ਪਠਾਨ ਤਾਂ ਇਹਦੇ ਫਿਰਕੇ ਦੇ ਹੋਣ ਨਾਤੇ ਉਹਦੇ ਪਿੱਛੇ ਜਾਨ ਵਾਰਨ ਤੱਕ ਤਿਆਰ ਰਹਿੰਦੇ ਨੇ। ਇਸ ਤੋਂ ਛੁੱਟ ਸਭ ਮੁਸਲਮਾਨ ਉਹਦਾ ਪਾਣੀ ਭਰਦੇ ਨੇ। ਐਸਾ ਨਾ ਹੋਵੇ ਕਿਧਰੇ ਸਾਰੇ ਪਠਾਨ ਇਕੱਠੇ ਹੋ ਕੇ ਤੁਹਾਡਾ ਤਖਤਾ ਹੀ ਉਲਟਾ ਕੇ ਰੱਖ ਦੇਣ। ਇਸ ਲਈ ਇਸ ਵਿਸ਼ੇ ਵੱਲ ਧਿਆਨ ਦੇਣ ਦੀ ਲੋੜ ਹੈ। ਹਿੰਦੂ ਧਰਮ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣਾ ਬਲੀਦਾਨ ਦਿੱਤਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਵਿਖੇ ਲਿਆਏ, ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਲਗਭਗ 9 ਸਾਲ ਸੀ। ਗੁਰੂ ਜੀ ਜਦੋਂ ਭਰ ਜਵਾਨੀ ਵਿੱਚ ਆਏ ਤਾਂ ਲੂਤੀਆਂ ਲਾਉਣ ਵਾਲਿਆਂ ਨੇ ਤਾਂ ਉਦੋਂ ਵੀ ਨਹੀਂ ਬਖਸ਼ਿਆ। ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਹੈ, ਸਿੰਘਾਂ ਦੀ ਬਕਾਇਦਾ ਫੌਜ ਬਣਾ ਲਈ ਹੈ। ਉਧਰ ਦਿੱਲੀ ਦੇ ਸਿੰਘਾਸਨ 'ਤੇ ਬੈਠੇ ਬਾਦਸ਼ਾਹ ਔਰੰਗਜ਼ੇਬ ਨੂੰ ਉਹਦੇ ਚਮਚਿਆਂ, ਸੂਬਾ ਸਰਹੰਦ ਤੇ ਹੋਰ ਵੈਰੀਆਂ ਨੇ ਲੂਤੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਬਕਾਇਦਾ ਕਿਲ੍ਹਾ ਬਣਾ ਕੇ ਬੜੇ ਫੌਜੀ ਭਰਤੀ ਕਰ ਲਏ ਨੇ। ਔਰੰਗਜ਼ੇਬ ਸੁਣ ਕੇ ਸੜ ਬਲ ਕੇ ਕੋਲੇ ਹੋ ਗਿਆ। ਉਹਨੇ ਆਪਣੀ ਫੌਜ ਦੇ ਸਿਪਾਹ ਸਲਾਰਾਂ, ਫੌਜੀ ਜਰਨੈਲਾਂ ਦੀ ਇੱਕ ਵਿਸ਼ੇਸ਼ ਮੀਟਿੰਗ ਸੱਦ ਕੇ ਐਲਾਨ ਕੀਤਾ, ਹੈ ਕੋਈ ਮਾਈ ਦਾ ਲਾਲ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਕੱਟ ਕੇ ਲਿਆਵੇ ਜਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੇਰੇ ਸਾਹਮਣੇ ਪੇਸ਼ ਕਰੇ। ਉਸ ਵੇਲੇ ਮੀਟਿੰਗ ਵਿੱਚ ਸੰਨਾਟਾ ਛਾ ਗਿਆ। ਕਿਸੇ ਦੀ ਹਿੰਮਤ ਨਹੀਂ ਸੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਟੱਕਰ ਲੈ ਲਵੇ, ਕਿਉਂਕਿ ਗੁਰੂ ਜੀ ਦੀ ਅਜ਼ਮਤ ਤੋਂ ਕਾਫੀ ਫੌਜੀ ਜਰਨੈਲ ਜਾਣੂ ਸਨ। ਬਾਦਸ਼ਾਹ ਨੇ ਫਿਰ ਲਲਕਾਰ ਕੇ ਫੌਜੀਆਂ ਨੂੰ ਚੁਣੌਤੀ ਦਿੱਤੀ ਕਿ ਜੇ ਕੋਈ ਜੋ ਇਹ ਗੱਲ ਦਾ ਬੀੜਾ ਚੁੱਕੇ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲਿਆਵੇ ਜਾਂ ਉਸ ਦਾ ਸੀਸ ਕੱਟ ਕੇ ਮੇਰੇ ਪੇਸ਼ ਕਰੇ।
ਤਾਂ ਇੱਕ ਉੱਠਿਆ ਫੌਜੀ ਜਰਨੈਲ ਸੈਦੇ ਖਾਂ ਪਠਾਨ, ਉਹ ਗੁਰੂ ਗੋਬਿੰਦ ਸਿੰਘ ਜੀ ਨਾਲ ਲੋਹਾ ਲੈ ਕੇ ਕਹਿੰਦਾ ਕਿ ਮੈਂ ਸਿਰ ਕਲਮ ਕਰਕੇ ਲਿਆਵਾਂਗਾ, ਜਿੰਦਾ ਗ੍ਰਿਫਤਾਰ ਕਰਕੇ ਪੇਸ਼ ਕਰਾਂਗਾ, ਇਹਨਾਂ ਦੋਵਾਂ ਦੇ ਵਿੱਚੋਂ ਇੱਕ ਕੰਮ ਜ਼ਰੂਰ ਕਰਾਂਗਾ। ਸੋ ਬਾਦਸ਼ਾਹ ਨੇ ਉਹਨੂੰ ਮੂੰਹ ਮੰਗੇ ਹਥਿਆਰ, ਮਨ ਮਰਜ਼ੀ ਦੇ ਫੌਜੀ ਜਰਨੈਲ, ਘੋੜੇ ਹਾਥੀਆਂ ਸਮੇਤ ਫੌਜੀ ਦਿੱਤੇ। ਸੈਦੇ ਖਾਂ ਪਠਾਨ 10 ਲੱਖ ਫੌਜ ਲੈ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਲਈ ਰਵਾਨਾ ਹੋ ਗਿਆ। ਜਦੋਂ ਅੰਬਾਲਾ ਨੇੜੇ ਪੁੱਜਾ ਤਾਂ ਸੋਚਿਆ ਕਿ ਸਢੌਰੇ ਵਿੱਚ ਰਹਿੰਦੀ ਉਸ ਦੀ ਭੈਣ ਨਜੀਰਾ ਨੂੰ ਕਿਉਂ ਨਾ ਮਿਲਿਆ ਜਾਵੇ। ਇੰਜ ਹੀ ਹੋਇਆ, ਉਹ ਫੌਜਾਂ ਦਾ ਉਤਾਰਾ ਉੱਥੇ ਕਰਕੇ ਆਪਣੀ ਭੈਣ ਨਜੀਰਾ ਦੇ ਜਾ ਪੁੱਜਾ। ਜਿਉਂ ਹੀ ਉਹਨੇ ਆਪਣੀ ਭੈਣ ਦੇ ਘਰ ਅੰਦਰ ਪੈਰ ਰੱਖਿਆ, ਵੇਖ ਕੇ ਹੈਰਾਨ ਰਹਿ ਗਿਆ। ਉਹਦੀ ਭੈਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਾਪ ਕਰ ਰਹੀ ਸੀ। ਭੈਣ ਨੇ ਪੁੱਛਿਆ, ਦੱਸ ਵੀਰਾ, ਕਿਵੇਂ ਭੈਣ ਦੇ ਘਰ ਆਇਆ ਤੇ ਕੀ ਖਬਰ ਸਾਰ ਏ? ਅੱਗੋਂ ਸੈਦੇ ਖਾਂ ਬੋਲਿਆ, ਉਹ ਤਾਂ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੰਗ ਲੜਨ ਜਾ ਰਿਹਾ ਹੈ, ਉਹਨੇ ਬੀੜਾ ਚੁੱਕਿਆ ਹੋਇਆ ਹੈ, ਉਹ ਗੁਰੂ ਜੀ ਦਾ ਸੀਸ ਕੱਟ ਕੇ ਜਾਂ ਤਾਂ ਲਿਆਵੇਗਾ ਤੇ ਜਾਂ ਫਿਰ ਉਹਨੂੰ ਜਿੰਦਾ ਪਕੜ ਕੇ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕਰੇਗਾ। ਇਹ ਸ਼ਬਦ ਸੁਣਦਿਆਂ ਸਾਰ ਨਜੀਰਾ ਬੋਲੀ ਕਿ ਤੈਨੂੰ ਗਲਤਫਹਿਮੀ ਹੋ ਗਈ ਹੈ, ਜੋ ਤੂੰ ਬੀੜਾ ਚੁੱਕਿਆ ਹੈ ਇੱਥੋਂ ਹੀ ਮੁੜ ਜਾ ਵਾਪਸ। ਦੋ ਜਹਾਨ ਦੇ ਵਾਲੀ ਨਾਲ ਟੱਕਰ ਲੈਣੀ ਬਹੁਤ ਮਹਿੰਗੀ ਪਵੇਗੀ। ਜੇ ਚੱਲਿਆ ਹੀ ਹੈ ਤਾਂ ਦੋਨੇ ਹੱਥ ਜੋੜ ਕੇ ਗੁਰੂ ਜੀ ਨੂੰ ਸਜਦਾ ਕਰੀਂ ਤੇ ਤੂੰ ਲੜ ਨਹੀਂ ਸਕੇਗਾ ਉਹਨਾਂ ਦੇ ਨਾਲ। ਖੈਰ, ਵਰਣਨ ਅਨੁਸਾਰ ਇੰਨੀ ਵੱਡੀ ਫੌਜ, ਲੋਹੇ ਲਸ਼ਕਰ ਦੀ ਕਮਾਨ ਸੰਭਾਲਣ ਵਾਲਾ ਸੈਦੇ ਖਾਂ ਜਾ ਅਨੰਦਪੁਰ ਸਾਹਿਬ ਪਹੁੰਚਿਆ। ਬੜੇ ਘਮਸਾਨ ਦਾ ਯੁੱਧ ਹੋਇਆ, ਲਾਸ਼ਾਂ ਦੇ ਢੇਰ ਲੱਗ ਗਏ। ਇੱਥੇ ਸੈਦੇ ਖਾਂ ਦਾ ਭਾਈ ਪੈਂਦੇ ਖਾਂ ਪਠਾਨ ਇਹ ਜੰਗ ਵਿੱਚ ਮਾਰਿਆ ਗਿਆ। ਜੰਗੀ ਮੈਦਾਨ ਵਿੱਚ ਲੜਦਿਆਂ ਲੜਦਿਆਂ ਸੈਦੇ ਖਾਂ ਦੇ ਮਨ ਵਿੱਚ ਆਇਆ ਕਿ ਵਾਕਿਆ ਹੀ ਜੇ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਯੋਧਾ ਹੈ ਤਾਂ ਮੇਰੇ ਸਾਹਮਣੇ ਮੇਰੇ ਨਾਲ ਦੋ ਹੱਥ ਕਰੇ। ਅਜੇ ਉਹ ਮਨ ਦੇ ਵਿੱਚ ਸੋਚ ਹੀ ਰਿਹਾ ਸੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਘੋੜੇ ਤੇ ਸਵਾਰ ਸੈਦੇ ਖਾਂ ਦੇ ਸਾਹਮਣੇ ਆ ਖੜੋਤੇ ਤੇ ਕਹਿਣ ਲੱਗੇ, ਸੈਦੇ ਖਾਂ, ਲਾਹ ਲਾ ਚਾਅ ਆਪਦੇ ਮਨ ਦੇ, ਕਰ ਮੇਰੇ ਤੇ ਵਾਰ, ਮੈਂ ਤੇਰੇ ਸਾਹਮਣੇ ਖਲੋਤਾ ਹਾਂ। ਸੈਦੇ ਖਾਂ ਨੇ ਗੁਰੂ ਜੀ ਤੇ ਵਾਰ ਤਾਂ ਕੀ ਕਰਨਾ ਸੀ, ਉਹ ਤਾਂ ਗੁਰੂ ਜੀ ਦਾ ਜ਼ੋਰ ਜਲਾਲ ਵੇਖ ਕੇ ਗੁਰੂ ਜੀ ਦਾ ਹੋ ਕੇ ਰਹਿ ਗਿਆ। ਉਹਨੇ ਆਪਣੀਆਂ ਫੌਜਾਂ ਨੂੰ ਵਾਪਸ ਜਾਣ ਦਾ ਕੂਚ ਕਰਨ ਦਾ ਆਦੇਸ਼ ਦਿੱਤਾ। ਆਪ ਗੁਰੂ ਜੀ ਦਾ ਸੇਵਕ ਬਣ ਗਿਆ, ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਫੌਜਾਂ ਵਾਪਸ ਮੁੜ ਗਈਆਂ, ਆਪ ਗੁਰੂ ਜੀ ਦਾ ਹੋ ਕੇ ਹੀ ਰਹਿ ਗਿਆ। ਇਸ ਹਾਦਸੇ ਨੇ ਸਪਸ਼ਟ ਕਰ ਦਿੱਤਾ, ਵਾਕਿਆ ਪੀਰ ਬੁੱਧੂ ਸ਼ਾਹ ਦੇ ਸਾਲੇ ਸੈਦੇ ਖਾਂ ਪਠਾਨ ਨੇ ਸਾਬਤ ਕਰ ਦਿੱਤਾ ਕਿ ਉਹਦੀ ਫੌਜ ਦੇ ਵੱਡੇ ਵੱਡੇ ਜਰਨੈਲ ਪਠਾਨ ਵਫਾਦਾਰ ਨਹੀਂ ਕਹੇ ਜਾ ਸਕਦੇ। ਵਾਕਿਆ ਹੀ ਪੀਰ ਬੁੱਧੂ ਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਅਸਲ ਵਿੱਚ ਭਾਰੀ ਤਾਲਮੇਲ ਹੈ। ਇਹ ਗੱਲ ਸੋਚਦਿਆਂ ਔਰੰਗਜ਼ੇਬ ਨੇ ਆਪਣੀ ਫੌਜ ਦੇ 500 ਪਠਾਨ ਯੋਧੇ ਜਰਨੈਲਾਂ ਨੂੰ ਆਪਣੀਆਂ ਫੌਜਾਂ ਵਿੱਚੋਂ ਕੱਢ ਦਿੱਤਾ, ਜੋ ਭਟਕਦੇ ਹੋਏ ਪੀਰ ਬੁੱਧੂ ਸ਼ਾਹ ਜੀ ਪਾਸ ਪੁੱਜੇ, ਜਿਨ੍ਹਾਂ ਨੂੰ ਨਾਲ ਲੈ ਕੇ ਪੀਰ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਅਨੰਦਪੁਰ ਸਾਹਿਬ ਵਿੱਚ ਪੁੱਜ ਗਏ। ਪੀਰ ਜੀ ਦੀ ਸਿਫਾਰਿਸ਼ ਤੇ ਗੁਰੂ ਜੀ ਨੇ ਸਾਰੇ ਹੀ 500 ਪਠਾਨ ਜਰਨੈਲਾਂ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲਿਆ। 1 ਰੁਪਈਆ ਰੋਜ਼ ਦਾ ਉਹਨਾਂ ਦੀ ਤਨਖਾਹ ਮੁਕੱਰਰ ਕਰ ਦਿੱਤੀ। ਇਹਨਾਂ ਜਰਨੈਲਾਂ ਵਿੱਚ ਕਾਲੇ ਖਾਂ ਤੇ ਲਾਲ ਖਾਂ ਦੇ ਨਾਂ ਖਾਸ ਵਰਣਨਯੋਗ ਸਨ, ਜਿਨ੍ਹਾਂ ਦੀ ਕਮਾਂਡ ਹੇਠ ਇਹ ਸਾਰੇ ਫੌਜੀ ਆਏ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਨੂੰ ਮਜ਼ਬੂਤ ਹੁੰਦਾ ਵੇਖ ਕੇ ਮੁਸਲਮਾਨ ਹਕੂਮਤ ਨੇ 22 ਧਾਰ ਦੇ ਹਿੰਦੂ ਰਾਜਿਆਂ ਨਾਲ ਹੱਥ ਮਿਲਾਇਆ, ਉਹਨਾਂ ਨੂੰ ਥਾਪੜਾ ਦਿੱਤਾ। ਉਹ ਗੁਰੂ ਗੋਬਿੰਦ ਸਿੰਘ ਜੀ ਤੇ ਚੜ੍ਹਾਈ ਕਰ ਦੇਣ। ਸਮੇਂ ਦਾ ਲਾਭ ਉਠਾਉਂਦਿਆਂ 22 ਧਾਰ ਦੇ ਰਾਜਿਆਂ ਨੇ ਜਿਉਂ ਹੀ ਗੁਰੂ ਜੀ ਤੇ ਹੱਲਾ ਬੋਲਿਆ, ਗੁਰੂ ਜੀ ਨੇ ਆਪਣੇ ਫੌਜ ਵਿੱਚ ਭਰਤੀ ਕੀਤੇ ਬਹਾਦਰ ਯੋਧੇ 500 ਪਠਾਨ ਜਰਨੈਲਾਂ ਨੂੰ ਫੌਜ ਦੀ ਕਮਾਨ ਸੰਭਾਲ ਦਿੱਤੀ। ਭੰਗਾਣੀ ਦੇ ਯੁੱਧ ਵਿੱਚ ਬੜੇ ਘਮਸਾਨ ਦਾ ਯੁੱਧ ਹੋਇਆ। 22 ਧਾਰ ਦੇ ਰਾਜਿਆਂ ਨੇ ਨਾ ਕੇਵਲ ਮੁਗਲ ਹਕੂਮਤ ਦੇ ਇਸ਼ਾਰੇ ਤੇ ਹੀ ਗੁਰੂ ਜੀ ਤੇ ਹਮਲਾ ਕੀਤਾ, ਬਲਕਿ ਮੁਗਲ ਫੌਜਾਂ ਦੀ ਵੀ ਉਹਨਾਂ ਨੂੰ ਪੂਰੀ ਮਦਦ ਕੀਤੀ। ਯਾਦ ਰਹੇ ਕਿ ਹਿੰਦੂ ਰਾਜਿਆਂ ਦੀਆਂ ਫੌਜਾਂ ਵਿੱਚ ਮੁਗਲ ਫੌਜੀਆਂ ਦੀ ਪੂਰੀ ਸ਼ਮੂਲੀਅਤ ਸੀ। ਇੱਧਰ ਗੁਰੂ ਜੀ ਦੀ ਫੌਜ ਵਿੱਚ ਜਿਹੜਾ 500 ਪਠਾਨ ਮੁਸਲਮਾਨ ਸੀ, ਜਿਨ੍ਹਾਂ ਨੂੰ ਮੁਗਲ ਫੌਜਾਂ ਨੇ ਜੰਗੇ ਮੈਦਾਨ ਵਿੱਚ ਪਲੋਸ ਲਿਆ ਤੇ ਦੋ ਦਮੜਿਆਂ ਦੀ ਖਾਤਰ ਗੁਰੂ ਜੀ ਦਾ ਸਾਥ ਛੱਡ ਕੇ ਉਧਰ ਦੂਜੇ ਪਾਸੇ 22 ਧਾਰ ਦੇ ਰਾਜਿਆਂ ਵੱਲੋਂ ਖਰੀਦੇ ਗਏ ਕੁੱਲ 500 ਪਠਾਣਾ ਜਰਨੈਲਾਂ ਦੇ ਵਿੱਚੋਂ 498 ਤਾਂ ਖਰੀਦੇ ਗਏ, ਜਦ ਕਿ ਦੋ ਬਹਾਦਰ ਤੇ ਜਵਾਨ ਜਿੰਦ ਤੇ ਜਾਨ ਦੇ ਪੱਕੇ ਫੌਜੀ ਜਰਨੈਲ ਕਾਲੇ ਖਾਂ ਤੇ ਲਾਲ ਖਾਂ ਇਸ ਜੰਗ ਵਿੱਚ ਲੜ ਕੇ ਸ਼ਹੀਦੀਆਂ ਪਾ ਗਏ। ਇਸ ਪ੍ਰਕਾਰ 498 ਗੱਦਾਰ ਸਾਬਤ ਹੋਏ, ਜਦੋਂ ਕਿ ਕੇਵਲ ਦੋ ਹੀ ਪਠਾਨ ਮੁਸਲਮਾਨ ਜਰਨੈਲ ਕਾਲੇ ਖਾਂ ਤੇ ਲਾਲ ਖਾਂ ਜ਼ਬਾਨ ਤੇ ਇਰਾਦੇ ਦੇ ਪੱਕੇ ਗੁਰੂ ਜੀ ਦਾ ਸਾਥ ਦਿੰਦਿਆਂ ਜੰਗੀ ਮੈਦਾਨ ਦੇ ਵਿੱਚ ਸ਼ਹੀਦੀਆਂ ਪਾਈਆਂ।
ਔਰ ਜਿਨ੍ਹਾਂ ਦਾ ਨਾਂ ਅਮਰ ਸ਼ਹੀਦਾਂ ਦੇ ਵਿੱਚ ਸ਼ਾਮਲ ਹੋ ਗਿਆ ਔਰ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣ ਕੇ ਬਹਿਸ਼ਤਾਂ ਵਿੱਚ ਜਾ ਪਹੁੰਚੇ। ਸੋ ਇਹ ਸੀ ਪਿਆਰਿਓ ਪੀਰ ਬੁੱਧੂ ਸ਼ਾਹ ਜੀ ਦਾ ਇਤਿਹਾਸ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਓ ਪਿਆਰਿਓ, ਗੱਜ ਕੇ ਫਤਿਹ ਗਜਾਈਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਵੱਧ ਤੋਂ ਵੱਧ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ, ਤਾਂ ਕਿ ਆਪ ਜੀ ਦੇ ਨਾਲ ਹਮੇਸ਼ਾ ਵੱਧ ਤੋਂ ਵੱਧ ਨਵੇਂ ਇਤਿਹਾਸ ਦੇ ਨਾਲ ਸਾਂਝ ਪਾਈ ਜਾਵੇ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।